ਦੁਕਾਨ ਤੇ ਸਮਾਨ ਲੈ ਰਹੇ ਨੌਜਵਾਨ ਦੀ ਹਥਿਆਰਾਂ ਨਾਲ ਲੈਸ ਹੋ ਕੇ ਨੌਜਵਾਨਾਂ ਦੇ ਵੱਲੋਂ ਕੀਤੀ ਗਈ ਬੇਰਹਿਮੀ ਦੇ ਨਾਲ ਕੁੱਟਮਾਰ, ਇਲਾਜ ਦੇ ਲਈ ਕਰਵਾਇਆ ਗਿਆ ਸਰਕਾਰੀ ਹਸਪਤਾਲ ਦਾਖਲ। ਪੁਲਿਸ ਦੇ ਵੱਲੋਂ ਪੀੜਤ ਦੇ ਬਿਆਨ ਦਰਜ ਕਰ ਸੱਤ ਲੋਕਾਂ ਤੇ ਕੀਤਾ ਗਿਆ ਮੁਕੱਦਮਾ ਦਰਜ ਕਰ ਗ੍ਰਿਫਤਾਰੀ ਦੇ ਕੀਤੇ ਜਾ ਰਹੇ ਪ੍ਰਯਾਸ। ਜ਼ਖਮੀ ਹਾਲਤ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਪੀੜਤ ਵਿਅਕਤੀ ਨੇ ਦੱਸਿਆ ਕਿ ਦੀਵਾਲੀ ਵੇਲੇ ਉਹਨਾਂ ਦੀ ਪਟਾਕਿਆਂ ਨੂੰ ਲੈ ਕੇ ਲੜਾਈ ਹੋਈ ਸੀ, ਜਿਸ ਕਾਰਨ ਉਕਤ ਰੰਜਿਸ਼ ਦੇ ਚਲਦੇ ਉਕਤ ਨੌਜਵਾਨਾਂ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਸੱਤ ਲੋਕਾਂ ਤੇ ਮੁਕੱਦਮਾ ਦਰਜ ਕਰ ਗ੍ਰਿਫਤਾਰੀ ਦੇ ਪ੍ਰਯਾਸ ਸ਼ੁਰੂ ਕੀਤੇ ਗਏ ਹਨ। ਪੂਰਾ ਮਾਮਲਾ ਦੇਖਦੇ ਹਾਂ ਪੀੜਤ ਵਿਅਕਤੀ ਅਤੇ ਪੁਲਿਸ ਦੀ ਹੀ ਜ਼ੁਬਾਨੀ।
ਵਿਨੈ ਕੁਮਾਰ।
ਹਾਂ ਵੀਰੇ, ਕੀ ਹੋਇਆ ਕੀ ਹੈ?
ਵੀਰੇ, ਬਾਜ਼ਾਰ 'ਚੋਂ ਆਇਆ ਸੀ ਮੈਂ ਕੱਪੜੇ ਚੱਕਣ ਵਾਸਤੇ ਆਪਦੇ ਘਰੇ ਅਤੇ ਦੁਕਾਨ 'ਤੇ ਰੁਕ ਗਏ, ਮੈਂ ਅਤੇ ਮੁੰਡਾ, ਵੀਹ ਪੱਚੀ ਜਣੇ ਕੁੱਟ ਗਏ।
ਅੱਛਾ, ਕੀ ਮਾਮਲਾ ਕੀ ਹੈਗਾ? ਇਹ ਕੋਈ ਪੁਰਾਣੀ ਰੰਜਿਸ਼ ਹੈ ਕਿ ਕਿਸ ਤਰ੍ਹਾਂ ਹੈ?
ਪੁਰਾਣੀ ਪਹਿਲਾਂ ਲੜਾਈ ਹੋਈ ਸੀ ਪਹਿਲਾਂ, ਬਹੁਤ ਪੁਰਾਣੀ।
ਕਿਸ ਕਾ- ਕਿਸ ਕਾਰਨ?
ਬਾਈ ਟੱਪ ਰਹੇ ਸੀ ਪਟਾਕੇ ਵਾਲੇ ਦਿਨ, ਦੀਵਾਲੀ ਵਾਲੇ ਦਿਨ।
ਅੱਛਾ।
ਉਹ ਤੋਂ ਪੁਰਾਣੀ ਲੜਾਈ ਸੀ।
ਤੇ ਕਿੱਥੇ ਕਿੱਥੇ ਸੱਟਾਂ ਵੱਜੀਆਂ ਤੁਹਾਡੇ?
ਬਾਹਾਂ 'ਤੇ ਵੱਜੀਆਂ ਵੀਰੇ, ਸਿਰ 'ਤੇ ਵੱਜੀਆਂ।
ਤੇ ਜਿਹੜੇ ਮਾਰਨ ਵਾਲੇ ਕੌਣ ਸੀ ਬੰਦੇ, ਕਿੱਥੋਂ ਦੇ ਰਹਿਣ ਵਾਲੇ ਸੀ?
ਨਰੂਆ ਰੋਡ 'ਤੇ ਵੀਰੇ। ਵੀ ਨਹੀਂ ਹੋਇਆ।
ਤੁਸੀਂ ਕੀ ਮੰਗ ਕਰਦੇ ਹੋ?
ਬਸ ਇਨਸਾਫ ਮਿਲ ਜੇ ਸਾਨੂੰ ਜੀ, ਹਰ ਵੇਲੇ ਸਾਡਾ ਕੁਛ ਨਹੀਂ ਮਿਲਦਾ। ਮਕਾਨ ਤੋੜ ਕੇ ਪਹਿਲਾਂ, ਉਦੋਂ ਵੀ ਨਹੀਂ ਕੁਛ ਮਿਲਿਆ।
ਤੇ ਕਿੰਨਾ ਕੁ ਨੁਕਸਾਨ ਕੀਤਾ ਤੁਹਾਡਾ ਮਕਾਨ ਦਾ?
ਮਕਾਨ ਦਾ ਪੰਜ ਛੇ ਲੱਖ ਦਾ ਜੀ, ਉਹਦੀ ਵੀਡੀਓ ਬਣੀ ਪਈ ਸਾਡੇ ਘਰੇ ਵੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਬਈ ਕੱਲ੍ਹ ਅਸੀਂ ਦੁਕਾਨ 'ਤੇ ਸਮਾਨ ਜਿਹਾ ਲੈ ਰਹੇ ਸੀਗੇ, ਪੰਦਰਾਂ ਵੀਹ ਮੁੰਡੇ ਆਏ ਆ ਜੀ। ਉਹਨਾਂ ਸਾਰਿਆਂ ਕੋਲੇ ਹੱਥਾਂ 'ਚ ਕਿਰਪਾਨਾਂ, ਗੰਡਾਸੀਆਂ ਵਗੈਰਾ ਸੀਗੀਆਂ। ਅਸੀਂ ਇੱਕ ਵਾਰੀ ਇਹਨੂੰ ਅੰਦਰ ਵਾੜਤਾ ਸੀਗਾ ਦੁਕਾਨ ਦੇ ਅਤੇ ਇਹ ਲੁੱਕ ਕੇ ਮਤਲਬ ਕਾਊਂਟਰ ਵਾਲੀ ਸਾਈਡ ਚਲਾ ਗਿਆ। ਮੁੰਡੇ ਤਿੰਨ ਚਾਰ ਜਣੇ ਅੰਦਰ ਵੜ ਗਏ, ਅਸੀਂ ਉਹਨਾਂ ਨੂੰ ਰੋਕ ਰਹੇ ਸੀਗੇ। ਉੱਧਰੋਂ ਕਾਊਂਟਰ ਤੋਂ ਬਾਹਰੋਂ ਖੜ੍ਹੇ ਨੇ, ਬਾਹਰੋਂ ਮੁੰਡਿਆਂ ਨੇ ਗੰਡਾਸੀਆਂ ਮਾਰੀਆਂ ਇਹਦੇ।
ਤੁਹਾਡੀ ਦੁਕਾਨ ਦੇ ਕੋਲ ਹੀ ਹੋਇਆ ਸੀ ਇਹ?
ਨਹੀਂ, ਮੇਰੀ ਦੁਕਾਨ ਨਹੀਂ ਸੀਗੀ।
ਅੱਛਾ।
ਦੁਕਾਨ ਹੋਰ ਕਿਸੇ ਦੀ ਸੀਗੀ, ਅਸੀਂ ਸਮਾਨ ਲੈ ਰਹੇ ਸੀ ਦੁਕਾਨ ਤੋਂ।
ਅੱਛਾ, ਤੁਸੀਂ ਬਚਾਉਣ ਨਾਲ ਸੀਗੇ ਕਹਿਣਾ।
ਹਾਂਜੀ। ਹਾਂਜੀ ਹਾਂਜੀ।
ਤੇ ਤੁਸੀਂ ਕੀ ਕਿੰਨੇ ਕੁ ਜਣੇ ਸੀ ਉਹ?
ਉਹ ਪੰਦਰਾਂ ਵੀਹ ਜਣੇ ਸੀਗੇ ਜੀ ਘੱਟੋ ਘੱਟ, ਸਾਰਿਆਂ ਕੋਲੇ ਬਰਾੜਾਂ ਸੀਗੀਆਂ ਅਤੇ ਕਿਰਪਾਨਾਂ ਸੀਗੀਆਂ ਅਤੇ ਗੰਡਾਸੀਆਂ ਵਗੈਰਾ ਸੀ।
ਤੇ ਕੋਈ ਸੀਸੀਟੀਵੀ ਫੁਟੇਜ ਵਗੈਰਾ?
ਉੱਥੇ ਦੁਕਾਨਾਂ ਲੱਗੀਆਂ ਜੀ, ਉਹਨਾਂ ਦੇ ਲੱਗੇ ਆ ਕੈਮਰੇ ਸਾਰਿਆਂ ਦੇ।
ਤੇ ਕੀ ਮੌਕੇ ਦੇ ਉੱਤੇ ਪੁਲਿਸ ਵਾਲੇ ਪਹੁੰਚੇ?
ਮੌਕੇ 'ਤੇ ਤਾਂ ਕੋਈ ਨਹੀਂ ਪਹੁੰਚਿਆ ਸੀਗਾ ਜੀ। ਉੱਥੇ ਘੱਟੋ ਘੱਟ ਦਸ ਮਿੰਟ ਤੋਂ ਪਲੱਸ ਲੜਾਈ ਚੱਲੀ ਆ ਉੱਥੇ ਦੁਕਾਨ ਦੇ ਅੰਦਰ ਉਹਨਾਂ ਦੇ।
ਅੱਛਾ।
ਉਹਨਾਂ ਦੀ ਦੁਕਾਨ ਦੇ ਅੰਦਰ ਵੜ ਕੇ ਉਹਨਾਂ ਨੇ ਕੁੱਟਿਆ।
ਇਹ ਜੀ ਸਾਨੂੰ ਕੱਲ੍ਹ ਇੱਕ ਇਤਲਾਹ ਮਿਲੀ ਸੀਗੀ ਵੀ ਬਿਨੇ ਉਰਫ ਰੋਹਿਤ ਉਰਫ ਫੈਂਸੀ, ਪੁੱਤਰ ਵਿਜੇ ਕੁਮਾਰ, ਪੁੱਤਰ ਸਤਪਾਲ, ਵਾਸੀ ਬਿਹਾਰੀ ਚੌਕ ਨੇੜੇ ਗੁਰਦੁਆਰਾ ਸਾਹਿਬ ਗੁਰੂ ਨਾਨਕਪੁਰਾ ਮੁਹੱਲਾ, ਸੱਟਾਂ ਲੱਗਣ ਕਾਰਨ ਦਾਖਲ ਹੈ, ਜਿਹਦੇ ਸੰਬੰਧੀ ਅਸੀਂ ਕੱਲ੍ਹ ਆਪਣਾ ਸਿਵਲ ਹਸਪਤਾਲ ਪੁੱਜ ਕੇ ਉਹਦਾ ਮੁਕੱਦਮਾ ਦਰਜ, ਆਪਣਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ। ਇਹਦੇ ਵਿੱਚ ਇਹਨਾਂ ਨੇ ਸਾਨੂੰ ਸੱਤ ਬੰਦਿਆਂ ਦੇ ਬਾਈ ਨੇਮ ਲਿਖਿਆ ਹੈਗਾ। ਖਿਲਾਫ ਅਸੀਂ ਅੰਡਰ ਸੈਕਸ਼ਨ ਇੱਕ ਸੌ ਅਠਾਰਾਂ ਇੱਕ, ਇੱਕ ਸੌ ਪੰਦਰਾਂ ਦੀ ਦੋ, ਇੱਕ ਸੌ ਇਕਾਨਵੇਂ ਦੀ ਤਿੰਨ, ਇੱਕ ਸੌ ਨੱਬੇ ਬੀਐਨਐਸ ਦਾ ਆਈਪੀ ਦਾ ਬੀਐਨਐਸ ਦਾ ਮੁਕੱਦਮਾ ਦਰਜ ਕੀਤਾ। ਇਹਨਾਂ ਵਿੱਚ ਇਹਨਾਂ ਦੀ ਰੇਡ ਕਰੀ ਗਈ, ਦੋਸ਼ੀ ਹਜੇ ਗ੍ਰਿਫਤ ਤੋਂ ਬਾਹਰ ਨੇ, ਇਹਨੂੰ ਜਲਦੀ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤੇ ਜਾਣ।
ਤੇ ਸਰ, ਇਹਨਾਂ ਦੇ ਕੋਈ ਪਹਿਲਾਂ ਵੀ ਅ, ਪਰਚੇ ਵਗੈਰਾ ਹੈ ਜੀ?
ਹਾਂ, ਇਹਨਾਂ ਤੇ ਜਿਹੜਾ ਜੀ ਆਪਾਂ ਡੋ- ਡੋਡੂ ਆ, ਸਾਜਨ ਡੋਡੂ ਦੇ ਖਿਲਾਫ ਪਹਿਲਾਂ ਵੀ ਤਿੰਨ ਸੌ ਛੱਬੀ ਦਾ ਮੁਕੱਦਮਾ ਦਰਜ ਆ।
ਤੇ ਸਰ, ਹੁਣ ਅਰੈਸਟ ਕਿੰਨੇ ਕੁ ਪੈ ਗਈ ਕਿ ਪੈਣੀ ਪਊ?
ਅਰੈਸਟ ਇਹ ਘਰੋਂ ਭੱਜੇ ਹੋਏ ਆ ਜੀ, ਕੱਲ ਰੇਡ ਕੀਤੀ ਹੈ ਇਹਨਾਂ ਨੇ, ਅੱਜ ਵੀ ਰੇਡ ਕੀਤੀ ਹੈ, ਘਰੋਂ ਟਲੇ ਹੋਏ ਨੇ, ਜਲਦੀ ਫੜ ਲਾਂਗੇ ਇਹਨਾਂ ਨੂੰ।